ਉਹਨਾਂ ਨੇ ਇੱਥੋਂ ਤੱਕ ਕਿ ਕਰੰਟ ਵੀ ਲਾਇਆ ਵਾ, ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ। ਦੋ ਮੇਰੀਆਂ ਬੇਟੀਆਂ, ਇੱਕ ਬੇਟੀ ਮੈਂ ਗੋਦ ਲੈ ਕੇ ਪਾਲੀ ਹੋਈ ਆ, ਪੰਜ ਸਾਲ ਬਾਅਦ ਮੇਰੀ ਆਪਣੀ ਬੇਟੀ ਹੋਈ ਆ। ਇਸੇ ਵਜ੍ਹਾ ਨਾਲ ਉਹ ਮੈਨੂੰ ਮਾਰ ਕੁਟਾਈ ਕਰਦੇ ਆ ਕਿ ਬੇਟਾ ਨਹੀਂ ਹੋਇਆ। ਤੇ ਪੁਲਿਸ ਦੀ ਪੁਲਿਸ ਨੇ ਮੇਰੀ ਕੋਈ ਸੁਣਾਈ ਨਹੀਂ ਕੀਤੀ। ਮੈਂ ਪਹਿਲੇ ਵੀ ਦਰਖਾਸਤਾਂ ਦੇ ਚੁੱਕੀ ਆ।
ਕਿਹੜਾ ਥਾਣਾ?
ਕਾਦੀਆਂ ਥਾਣਾ ਸਰ। ਇਹਦੇ ਆਉਣ ਤੋਂ ਪਹਿਲੇ ਵੀ ਮੈਂ ਦਰਖਾਸਤਾਂ ਦਿੱਤੀਆਂ ਕਿ ਮੈਨੂੰ ਖਤਰਾ ਇਹਦੇ ਪਰਿਵਾਰ ਤੋਂ, ਮੇਰੇ ਮਾਰ ਕੁਟਾਈ ਪਹਿਲੇ ਵੀ ਹੋ ਚੁੱਕੀ ਆ। ਸਰ, ਹੁਣ ਪੰਜ ਤਰੀਕ ਤੋਂ ਉਹਨਾਂ ਨੇ ਸਾਰੇ ਪਰਿਵਾਰ ਨੇ ਮੈਨੂੰ ਮਾਰਿਆ ਕੁੱਟਿਆ ਵਾ। ਕੁੱਟ ਖਾਂਦੀ ਖਾਂਦੀ ਮੈਂ ਬਾਹਰ ਆਈ ਕਿ ਚਲੋ ਮੈਨੂੰ ਕੋਈ ਛਡਾਵੇਗਾ, ਗਲੀ ਗਵਾਂਢ ਕਿਸੇ ਨੇ ਨਹੀਂ ਛਡਾਇਆ। ਫਿਰ ਮੇਰੇ ਕੱਪੜੇ ਵੀ ਉਹਨਾਂ ਨੇ ਪਾੜਤੇ ਕਿ ਮੈਂ ਕੱਪੜੇ ਚੇਂਜ ਕਰਨ ਗਈ ਅੰਦਰ, ਉਹਨਾਂ ਨੇ ਦਰਵਾਜ਼ੇ 'ਚ ਹੱਥ ਦੇ ਕੇ ਮੇਰਾ ਹੱਥ ਪੀਸ ਦਿੱਤੇ, ਉਂਗਲਾਂ ਤੋੜ ਦਿੱਤੀਆਂ, ਗਲਾ ਦਬਾਇਆ ਸਰ ਉਹਨਾਂ ਨੇ ਪੂਰਾ, ਇਸ ਸਿਰ ਨੂੰ ਵੀ ਕਰੰਟ ਲਾਇਆ।
ਮੇਰੀ ਭਾਂਜੀ ਨੂੰ ਬਹੁਤ ਜ਼ਿਆਦਾ ਤੰਗ ਕਰਦਾ, ਪਰੇਸ਼ਾਨ ਕਰ ਰਿਹਾ ਹੈ। ਇਹਨਾਂ ਨੇ ਕੰਪਲੇਂਟਾਂ ਵੀ ਲਿਖਾਈਆਂ, ਕੋਈ ਸੁਣਾਈ ਨਹੀਂ ਕੀਤੀ। ਸਰ, ਅਸੀਂ ਨਾ ਜਦੋਂ ਬਿਆਨ ਲਏ ਆ ਨਾ, ਜੇ ਟਾਈਮ ਇਹਨਾਂ ਨੂੰ ਬਿਆਨ ਦਿੱਤੇ ਸੀ, ਉਹ ਟਾਈਮ ਮੈਂ ਕੋਲ ਹਾਂ। ਜੋ ਬਿਆਨ ਅਸੀਂ ਲਿਖਵਾਏ ਆ, ਉਹ ਬਿਆਨ ਨਹੀਂ ਦਿੱਤੇ ਗਏ। ਗਲਤ ਇਹਨਾਂ ਨੇ ਆਪਣੇ ਵੱਲੋਂ, ਪੁਲਿਸ ਨੇ ਆਪਣੇ ਵੱਲੋਂ ਬਿਆਨ ਕਰਕੇ ਸਾਨੂੰ ਕਾਪੀ ਦਿੱਤੀ ਹੋਈ ਹੈ, ਉਹਦੇ ਵਿੱਚ ਸਾਈਨ ਵੀ ਹੈ ਨਹੀਂ ਆ ਕੁੜੀ ਦੇ।
ਸਤਿ ਸ਼੍ਰੀ ਅਕਾਲ, KRT Network ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਰਾਜੇਸ਼ ਆਲੂਣਾ। ਨਵੇਂ ਤੋਂ ਨਵੇਂ ਮੁੱਦਿਆਂ ਦੇ ਨਾਲ ਔਰ ਨਵੇਂ ਤੋਂ ਨਵੇਂ ਚਿਹਰਿਆਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਰਹਿੰਦੇ ਆਪਣੇ ਚੈਨਲ ਦੇ ਮਾਧਿਅਮ ਨਾਲ। ਦੱਸ ਦੇਣਾ ਚਾਹੁੰਦੇ ਹਾਂ ਕਿ ਜਿੱਥੇ ਇੱਕ ਪਰਿਵਾਰ ਵਸਦਾ ਹੈ, ਜਦੋਂ ਇੱਕ ਵਿਆਹ ਹੁੰਦਾ ਹੈ ਤਾਂ ਪਰਿਵਾਰ ਜਿਹੜਾ ਅ, ਇੱਕ ਪਰਿਵਾਰ ਆਪਣੀ ਬੇਟੀ ਨੂੰ ਜਾਂ ਬੇਟੇ ਨੂੰ ਅਗਲੇ ਪਰਿਵਾਰ ਦੇ ਵਿੱਚ ਤੋਰਦਾ ਹੈ। ਲੇਕਿਨ ਕੁਝ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ ਜਿਸ ਕਰਕੇ ਜਿਹੜਾ ਪਰਿਵਾਰ ਟੁੱਟ ਜਾਂਦਾ ਹੈ। ਗੱਲਬਾਤ ਕਰ ਲੈਂਦੇ ਆ, ਇੱਕ ਭੈਣ ਸਾਡੇ ਨਾਲ ਮੌਜੂਦ ਹੈ, ਉਹਦੇ ਕੁਝ ਗੰਭੀਰ ਆਰੋਪ ਆਪਣੇ ਸਹੁਰਾ ਪਰਿਵਾਰ ਤੇ ਨੇ। ਦਰਖਾਸਤਾਂ ਵੀ ਦਿੱਤੀਆਂ ਗਈਆਂ ਥਾਣਿਆਂ ਦੇ ਵਿੱਚ, ਲੇਕਿਨ ਅੱਜ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ। ਇੱਥੋਂ ਤੱਕ ਕਿ ਖਾਕੀ ਦੇ ਉੱਤੇ ਵੀ ਜਿਹੜੇ ਨੇ ਉਹ ਅ, ਜਿਹੜੇ ਦਾਗ ਨੇ ਉਹ ਲੱਗਦੇ ਨਜ਼ਰ ਆਉਂਦੇ ਪਏ ਨੇ, ਇਲਜ਼ਾਮ ਲੱਗਦੇ ਨਜ਼ਰ ਆਉਂਦੇ ਪਏ ਨੇ। ਗੱਲਬਾਤ ਕੀ ਹੈ, ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਭੈਣ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭੈਣ ਜੀ, ਕੀ ਗੱਲਬਾਤ ਹੋ ਗਈ ਹੈ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਰ, ਮੈਨੂੰ ਪੰਜ ਤਰੀਕ ਤੋਂ ਮਾਰ ਕਟਾਈ ਕੀਤੀ ਹੋਈ ਇਹਨਾਂ ਨੇ, ਮੇਰੇ ਸੱਸ ਨੇ, ਸਹੁਰੇ ਨੇ, ਨਨਾਣ ਨੇ, ਨਨਾਣ ਦੇ ਘਰ ਵਾਲੇ ਨੇ।
ਕਿਹੜਾ ਮਹੀਨਾ ਜੀ?
ਸੱਤਵਾਂ ਮਹੀਨਾ, ਪੰਜ ਤਰੀਕ ਤੇ।
ਹੂੰ
ਤੇ ਸਰ, ਉਹਨਾਂ ਨੇ ਕੀ ਉਹਨਾਂ ਨੇ ਇੱਥੋਂ ਤੱਕ ਕਿ ਕਰੰਟ ਵੀ ਲਾਇਆ ਵਾ, ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ। ਦੋ ਮੇਰੀਆਂ ਬੇਟੀਆਂ, ਇੱਕ ਬੇਟੀ ਮੈਂ ਗੋਦ ਲੈ ਕੇ ਪਾਲੀ ਹੋਈ ਆ, ਪੰਜ ਸਾਲ ਬਾਅਦ ਮੇਰੀ ਆਪਣੀ ਬੇਟੀ ਹੋਈ ਆ। ਇਸੇ ਵਜ੍ਹਾ ਨਾਲ ਉਹ ਮੈਨੂੰ ਮਾਰ ਕੁਟਾਈ ਕਰਦੇ ਆ ਕਿ ਬੇਟਾ ਨਹੀਂ ਹੋਇਆ।
ਹੂੰ
ਠੀਕ ਹੈ ਸਰ। ਸਰ, ਉਹ ਮੇਰੇ ਤੇ ਗਲਤ ਇਲਜ਼ਾਮ ਵੀ ਲਾਉਂਦੇ ਆ। ਮਤਲਬ ਛੇ ਸਾਲ ਹੋ ਗਏ ਦੁਬਈ 'ਚ ਹੀ, ਉਹਨਾਂ ਦਾ ਨਾਮ ਸੰਗ ਸਿੰਘ ਆ। ਤੇ ਸਰ, ਉਹ ਮੈਨੂੰ ਬਾਹਰੋਂ ਧਮਕੀਆਂ ਦਿੰਦੇ, ਡੇਢ ਸਾਲ ਹੋ ਗਏ ਸੀ ਲੜਾਈ ਝਗੜੇ ਨੂੰ। ਤੇ ਸਰ, ਉਹ ਕਹਿੰਦੇ ਕਿ ਘਰੋਂ ਨਿਕਲ ਜਾ, ਨਹੀਂ ਤੇ ਮੈਂ ਫਾਹ ਦੇ ਕੇ ਆਣ ਕੇ ਮਾਰ ਦੇਣਾ ਵਾ, ਚਾਹੇ ਦਵਾਈ ਦੇ ਕੇ।
ਨਹੀਂ, ਕਿਸ ਅ, ਕੀ ਰੀਜ਼ਨ ਕੀ ਹੈ, ਕਿਉਂ ਇਦਾਂ ਕਰਦੇ ਪਏ ਆ? ਕੀ ਗੱਲ?
ਦੋ ਬੇਟੀਆਂ ਦੇ ਕਰਕੇ।
ਹਾਂਜੀ?
ਸਰ, ਦੋ ਬੇਟੀਆਂ ਦੇ ਕਰਕੇ।
ਅੱਛਾ।
ਵੀ ਘਰੋਂ ਨਿਕਲ ਜਾ, ਨਹੀਂ ਤੇ ਅਸੀਂ ਦਵਾਈ ਦੇ ਕੇ ਤੈਨੂੰ ਮਾਰ ਦੇਣਾ, ਚਾਹੇ ਫਾਹ ਦੇ ਕੇ।
ਹੂੰ
ਤੇ ਮੇਰਾ ਜਿਹੜਾ ਉੱਥੇ ਪੈਸਾ ਕੰਮ ਕਰੇਗਾ ਕੋਰਟ 'ਚ, ਤੁਹਾਡੇ ਕੋਲ ਕਿਹੜਾ ਪੈਸਾ ਵਾ?
ਕਿ ਮੈਂ ਪੁਲਿਸ ਦਾ ਮੂੰਹ ਬੰਦ ਕਰ ਦਾਂਗਾ ਪੈਸੇ ਦੇ ਕੇ, ਤੇ ਪੁਲਿਸ ਦੀ ਪੁਲਿਸ ਨੇ ਮੇਰੀ ਕੋਈ ਸੁਣਾਈ ਨਹੀਂ ਕੀਤੀ। ਮੈਂ ਪਹਿਲੇ ਵੀ ਦਰਖਾਸਤਾਂ ਦੇ ਚੁੱਕੀ ਹਾਂ।
ਕਿਹੜਾ ਥਾਣਾ?
ਕਾਦੀਆਂ ਥਾਣਾ ਸਰ। ਇਹਦੇ ਆਉਣ ਤੋਂ ਪਹਿਲੇ ਵੀ ਮੈਂ ਦਰਖਾਸਤਾਂ ਦਿੱਤੀਆਂ ਕਿ ਮੈਨੂੰ ਖਤਰਾ ਇਹਦੇ ਪਰਿਵਾਰ ਤੋਂ।
ਹੂੰ
ਮੇਰੇ ਮਾਰ ਕਟਾਈ ਪਹਿਲੇ ਵੀ ਹੋ ਚੁੱਕੀ ਆ। ਮੇਰੇ ਸਹੁਰੇ ਪਰਿਵਾਰ ਨੇ, ਨਨਾਣ ਨੇ ਮਾਰਿਆ, ਸੱਸ ਨੇ, ਸਹੁਰੇ ਨੇ।
ਹੂੰ
ਜਦੋਂ ਪੰਜ ਤਰੀਕ ਦੇ ਮਾਰਿਆ ਨਾ ਸੱਤਵੇਂ ਮਹੀਨੇ, ਪਹਿਲੇ ਧਮਕੀਆਂ ਦਿੱਤੀਆਂ ਇਹਨਾਂ ਨੇ ਮੈਨੂੰ ਹਫਤਾ। ਸਰਪੰਚ ਨੂੰ ਵੀ ਮੇਰੇ ਨੂੰ, ਜਿਹੜਾ ਸਰਪੰਚ ਹਰਜੀਤ ਸਿੰਘ ਪੱਡਾ ਸੀ, ਉਹਨਾਂ ਨੂੰ ਬਾਰ-ਬਾਰ ਫੋਨ ਕਰਕੇ ਕਹਿੰਦੇ ਸੀ ਕਿ ਪੇਕੇ ਜਾ ਕੇ ਰਵੇ। ਤੇ ਉਹਨਾਂ ਨੇ ਮੇਰੇ ਨਾਲ ਬਹੁਤ ਸਾਲ ਡੇਢ ਸਾਲ ਸਹਿਯੋਗ ਦਿੱਤਾ ਵਾ। ਕਹਿੰਦੇ ਕਿ ਨਹੀਂ, ਤੂੰ ਆਪਣੇ ਘਰ ਵਸ, ਕੋਈ ਨਹੀਂ, ਨਹੀਂ ਕਿਤੇ ਵੀ ਨਹੀਂ ਜਾਣਾ। ਸਰ, ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਿ ਕਹਿੰਦੇ ਇਹਨਾਂ ਨੇ ਸਰਪੰਚ ਨੂੰ ਕਿਹਾ, ਅਗਰ ਨਹੀਂ ਇਹ ਜਾ ਰਹੀ, ਅਸੀਂ ਮਾਰ ਕਟਾਈ ਕਰਕੇ ਇਹਨੂੰ ਘਰੋਂ ਕੱਢਣਾ ਵਾ। ਸਰ, ਉਸ ਮੈਂ ਘਰੋਂ ਨਹੀਂ ਨਿਕਲਦੀ, ਮੈਨੂੰ ਬਾਰ-ਬਾਰ ਧਮਕੀਆਂ ਦਿੰਦਾ ਸੀ ਕਿ ਨਹੀਂ ਘਰੋਂ ਨਿਕਲਣਾ ਤੇ ਅਸੀਂ ਤੈਨੂੰ ਮਾਰ ਕਟਾਈ ਕਰਕੇ ਕੱਢਾਂਗੇ, ਚਾਹੇ ਫਾਹ ਦੇ ਕੇ ਮਾਰ ਦਾਂਗੇ, ਅਸੀਂ ਅਦਾਲਤ ਦਾ ਮੂੰਹ ਬੰਦ ਕਰ ਦਾਂਗੇ।
ਕਿੰਨੇ ਕਿਹਾ ਇਹ ਗੱਲ?
ਇਹ ਮੈਂ ਘਰ ਮੇਰੇ ਘਰ ਵਾਲੇ ਨੇ ਕਿਹਾ, ਸੱਸ ਸਹੁਰੇ ਨੇ ਕਿਹਾ।
ਹੁਣ ਤੁਹਾਡਾ ਘਰ ਵਾਲਾ ਛੁੱਟੀ ਆਇਆ ਹੋਇਆ?
ਛੁੱਟੀ ਆਇਆ ਹੋਇਆ ਸਰ।
ਹਾਂ, ਤੇ ਹੁਣ ਕੀ ਗੱਲਬਾਤ ਹੁਣ ਕੀ ਹੋਈ ਹੈ?
ਸਰ, ਹੁਣ ਪੰਜ ਤਰੀਕ ਤੋਂ ਉਹਨਾਂ ਨੇ ਸਾਰੇ ਪਰਿਵਾਰ ਨੇ ਮੈਨੂੰ ਮਾਰਿਆ ਕੁੱਟਿਆ ਵਾ। ਕੁੱਟ ਖਾਂਦੀ ਖਾਂਦੀ ਮੈਂ ਬਾਹਰ ਆਈ ਕਿ ਚਲੋ ਮੈਨੂੰ ਕੋਈ ਛਡਾਵੇਗਾ, ਗਲੀ ਗਵਾਂਢ ਕਿਸੇ ਨੇ ਨਹੀਂ ਛਡਾਇਆ। ਫਿਰ ਮੇਰੇ ਕੱਪੜੇ ਵੀ ਉਹਨਾਂ ਨੇ ਪਾੜਤੇ ਕਿ ਮੈਂ ਕੱਪੜੇ ਚੇਂਜ ਕਰਨ ਗਈ ਅੰਦਰ, ਉਹਨਾਂ ਨੇ ਦਰਵਾਜ਼ੇ 'ਚ ਹੱਥ ਦੇ ਕੇ ਮੇਰਾ ਹੱਥ ਪੀਚ ਦਿੱਤੇ, ਉਂਗਲਾਂ ਤੋੜ ਦਿੱਤੀਆਂ, ਗਲਾ ਦਬਾਇਆ। ਸਰ, ਉਹਨਾਂ ਨੇ ਪੂਰਾ ਸਿਰ ਨੂੰ ਵੀ ਕਰੰਟ ਲਾਇਆ।
ਕਰੰਟ ਕਿਹੜੀ ਚੀਜ਼ ਨਾਲ ਆਇਆ?
ਸਰ, ਉਹ ਜਿਹੜੀ ਤਾਰਾਂ ਨਹੀਂ ਹੁੰਦੀਆਂ ਪੱਖੇ ਦੀਆਂ, ਉਹਨਾਂ ਨਾਲ ਲਾਇਆ।
ਹੂੰ
ਇੱਕ ਤਾਰ ਵਿੱਚ ਲਾ ਕੇ ਤੇ ਇੱਕ ਹੱਥ ਰੱਖੀ ਉਹਨਾਂ ਨੇ।
ਹੁਣ ਅ, ਜਦੋਂ ਥਾਣੇ ਤੁਸੀਂ ਕੰਪਲੇਂਟ ਲਿਖਾਈ ਹੈ ਤੇ ਥਾਣੇ ਵਾਲਿਆਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਸਰ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਉਸ ਸਰ ਉਧਰੋਂ ਪੁਲਿਸ ਉਹਨਾਂ ਕੋਲ ਪੈਸਾ ਲਈ ਜਾ ਰਹੀ ਆ, ਮੈਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਸਰ।
ਹੂੰ ਅੱਜ ਕੀ ਹੋਇਆ ਜਦੋਂ ਅੱਜ ਤੁਸੀਂ ਥਾਣੇ ਗਏ ਹੋ ਆਪਣੀ ਰਿਸੀਵਿੰਗ ਲੈਣ, ਜਿਹੜਾ ਰਾਜੀਨਾਮਾ ਜਿਹੜਾ ਜਾਂ ਤੁਹਾਡਾ ਜਿਹੜੀ ਕਾਰਵਾਈ ਤੁਸੀਂ ਦਿੱਤੀ ਸੀ, ਕਾਰਵਾਈ ਦੀ ਜਿਹੜੀ ਦਰਖਾਸਤ ਦਿੱਤੀ, ਉਹਦੇ ਵਿੱਚ ਕੀ ਬਣਿਆ?
ਸਰ, ਜੋ ਮੈਂ ਪਹਿਲੇ ਬਿਆਨ ਉੱਥੇ ਦੇ ਕੇ ਆਈ ਸੀ, ਉਹ ਬਿਆਨ ਨਹੀਂ ਸੀ, ਮੇਰੇ ਬਿਆਨ ਬਦਲ ਚੁੱਕੇ। ਮੈਂ ਬਿਆਨ ਜੋ ਪੜ੍ਹ ਦੇਖੇ ਪੜ੍ਹ ਕੇ, ਉਹ ਮੈਂ ਹਕੜੀ ਪਕੜੀ ਹੋ ਗਈ, ਮੈਂ ਤੇ ਉਹ ਬਿਆਨ ਦਿੱਤੇ ਨਹੀਂ ਹੋਏ। ਉਹਨਾਂ ਨੇ ਮੇਰੇ ਨਾਲ ਧੋਖਾ ਕੀਤਾ ਵਾ, ਰਾਜ ਖਾਲੀ ਪੇਪਰ ਤੇ ਸਾਈਨ ਕਰਵਾ ਕੇ ਰਾਜੀਨਾਮਾ ਕਰਾ ਕਰਵਾ ਪੁਲਿਸ ਮੁਲਾਜ਼ਮਾਂ ਵੱਲੋਂ।
ਕਿਹਨਾਂ ਪੁਲਿਸ ਮੁਲਾਜ਼ਮਾਂ ਵੱਲੋਂ?
ਉਹਨਾਂ ਤੇ ਵੀ ਕਾਰਵਾਈ ਸਰ ਕੀਤੀ ਜਾਵੇ।
ਹੂੰ ਹੂੰ
ਸਰ, ਮੈਂ ਇਨਸਾਫ ਚਾਹੁੰਦੀ ਹਾਂ। ਐਸਐਸਪੀ ਗਾੜੀ ਮੈਂ ਬੇਨਤੀ ਕਰਦੀ ਕਿ ਮੈਨੂੰ ਇਨਸਾਫ ਚਾਹੀਦਾ ਵਾ।
ਪੁਲਿਸ ਵਾਲਿਆਂ ਵੱਲੋਂ ਕੀ ਤੁਹਾਨੂੰ ਕਿਹਾ ਗਿਆ ਆ ਕਿ ਹੁਣ ਕੀ ਅਗਲੀ ਕਾਰਵਾਈ ਕੀ ਹੈ?
ਪੁਲਿਸ ਵਾਲੇ ਮੈਨੂੰ ਕਹਿੰਦੇ ਆ ਕਿ ਤੁਸੀਂ ਆਪਣਾ ਕੋਰਟ 'ਚ ਕੇਸ ਕਰੋ।
ਹੂੰ ਹੁਣ ਕੀ ਮੰਗ ਕੀ ਰੱਖਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਸਰ, ਮੈਂ ਇਨਸਾਫ ਮੰਗਦੀ ਹਾਂ ਕਿ ਜੋ ਔਰਤਾਂ ਨਾਲ ਧੱਕਾ ਹੁੰਦਾ, ਐਦਾਂ ਨਹੀਂ ਹੋਣਾ ਚਾਹੀਦਾ। ਅਗਰ ਮੈਨੂੰ ਉਹ ਤੋਂ ਇਨਸਾਫ ਨਹੀਂ ਮਿਲੇਗਾ ਤੇ ਮੈਂ ਉੱਚ ਅਧਿਕਾਰ ਤੱਕ ਪਹੁੰਚਾਂਗੀ। ਸਾਰੇ ਮਸੀਹ ਭੈਣ ਭਰਾਵਾਂ ਨੂੰ ਮੇਰੀ ਬੇਨਤੀ ਆ ਕਿ ਮੇਰੇ ਨਾਲ ਖੜੇ ਹੋਣ ਤੇ ਮੈਨੂੰ ਇਨਸਾਫ ਦਿਵਾਉਣ।
ਸੋ ਗੱਲਬਾਤ ਕੀਤੀ ਹੈ ਇਸ ਲੜਕੀ ਨਾਲ ਵੀ, ਜਿਹੜੀ ਪੀੜਤ ਲੜਕੀ ਹੈ, ਉਹਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਦੋ ਲੜਕੀਆਂ ਜਿਹੜੀਆਂ ਹੋ ਜਾਂਦੀਆਂ ਨੇ, ਪਹਿਲੇ ਕੋਈ ਬੱਚਾ ਨਹੀਂ ਹੁੰਦਾ ਤਾਂ ਉਸ ਤੋਂ ਇੱਕ ਬੇਟੀ ਜਿਹੜੀ ਅਡਾਪਟ ਕੀਤੀ ਜਾਂਦੀ ਹੈ, ਤਾਂ ਰੱਬ ਦੇ ਅ, ਜਿਹੜੇ ਫਜ਼ਲ ਵਜੋਂ ਜਿਹੜਾ ਹੈ ਦੂਸਰੀ ਲੜਕੀ ਇੱਕ ਇਹਨਾਂ ਦੇ ਘਰ ਦੇ ਵਿੱਚ ਜਨਮ ਲੈਂਦੀ ਹੈ। ਤਾਂ ਜਦੋਂ ਘਰਦਿਆਂ ਨੂੰ ਜਦੋਂ ਮਹਿਸੂਸ ਹੁੰਦਾ, ਜੋ ਲੜਕੀ ਵੱਲੋਂ ਦੱਸਿਆ ਜਾਂਦਾ ਕਿ ਬੇਟਾ ਨਹੀਂ ਹੋਇਆ, ਤਾਂ ਦੋ ਲੜਕੀਆਂ ਦੇ ਹੋਣ ਤੋਂ ਬਾਅਦ ਜਿਹੜਾ ਹੈ, ਜਦੋਂ ਲੜਕਾ ਨਹੀਂ ਹੁੰਦਾ ਤਾਂ ਮਾਰ ਕੁਟਾਈ ਦੀ ਜਿਹੜੀ ਗੱਲ ਹੈ ਇਸ ਭੈਣ ਵੱਲੋਂ ਦੱਸੀ ਗਈ ਕਿ ਸ਼ੁਰੂ ਹੋ ਜਾਂਦੀ ਹੈ। ਥਾਣਾ ਕਾਦੀਆਂ ਦੇ ਵਿੱਚ ਦਰਖਾਸਤ ਵੀ ਇਸ ਭੈਣ ਵੱਲੋਂ ਦਿੱਤੀ ਜਾਂਦੀ ਹੈ, ਜਿਸ ਦੇ ਉੱਤੇ ਪੁਲਿਸ ਵੱਲੋਂ ਜਿਹੜਾ ਹੈ ਕੋਈ ਵੀ ਕਾਰਵਾਈ ਅਜੇ ਤੱਕ ਨਹੀਂ ਕੀਤੀ ਗਈ। ਤਾਂ ਭੈਣ ਵੱਲੋਂ ਦੱਸਿਆ ਗਿਆ ਕਿ ਅਸੀਂ ਉੱਚ ਅਧਿਕਾਰੀਆਂ ਤੱਕ ਵੀ ਜਿਹੜਾ ਇਸ ਮਾਮਲੇ ਨੂੰ ਲੈ ਕੇ ਜਾਵਾਂਗੇ, ਗੱਲਬਾਤ ਵੀ ਕਰ ਲੈਂਦੇ ਆ। ਲੜਕੀ ਦੇ ਜਿਹੜੇ ਕੁਝ ਹੋਰ ਰਿਸ਼ਤੇਦਾਰ ਨੇ, ਉਹ ਵੀ ਅੱਜ ਥਾਣੇ ਦੇ ਵਿੱਚ ਗਏ ਸੀ, ਅਹ ਜਿਹੜੀ ਰਿਸੀਵਿੰਗ ਸੀ ਜਿਹੜੀ ਬਿਆਨਾਂ ਦੀ, ਉਹ ਵੀ ਲੈਣ ਗਏ ਸੀ। ਗੱਲਬਾਤ ਕਰ ਲੈਂਦੇ ਹਾਂ, ਲੜਕੀ ਦੀ ਮਾਸੀ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਵੱਲੋਂ ਕੀ ਕਹਿਣਾ ਇਸ ਵਿਸ਼ੇ ਦੇ ਉੱਤੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਆ ਤੇ ਮੈਂ ਲੁਧਿਆਣੇ ਦੀ ਰਹਿਣ ਵਾਲੀ ਆ। ਮੇਰੀ ਭਾਂਜੀ ਆ ਤੇ ਇਹਦੇ ਤੇ ਬਹੁਤ ਇਲਜ਼ਾਮ ਹੈ। ਮਾੜੀ ਮਾੜੀ ਗੱਲ ਮੈਨੂੰ ਦੱਸਦੀ ਸੀ, ਜਦੋਂ ਇਹਦਾ ਘਰ ਵਾਲਾ ਬਾਹਰੋਂ ਧਮਕੀਆਂ ਦਿੰਦਾ ਸੀ, ਮੇਰੇ ਤੇ ਵੀ ਗਲਤ ਇਲਜ਼ਾਮ ਲਾਉਂਦਾ ਸੀ, ਮੈਨੂੰ ਵੀ ਬਹੁਤ ਗਲਤ ਬੋਲਿਆ ਹੋਇਆ ਵਾ। ਫਿਰ ਮੇਰੇ ਭਾਂਜੇ ਨੇ ਉਹਨੂੰ ਗਾਲਾਂ ਵੀ ਕੱਢੀਆਂ ਸੀ ਤੇ ਤਾਂ ਮੈਨੂੰ ਹਟਿਆ ਕੱਢਣੋਂ ਗਾਲਾਂ। ਇਹ ਕਰਕੇ ਨਾ ਇਹ ਜਿਹੜਾ ਬ- ਮੇਰੀ ਭਾਂਜੀ ਨੂੰ ਬਹੁਤ ਜ਼ਿਆਦਾ ਤੰਗ ਕਰਦਾ, ਪਰੇਸ਼ਾਨ ਕਰ ਰਿਹਾ। ਇਹਨਾਂ ਨੇ ਕੰਪਲੇਂਟਾਂ ਵੀ ਲਿਖਾਈਆਂ, ਕੋਈ ਸੁਣਾਈ ਨਹੀਂ ਕੀਤੀ। ਇਹ ਕਰਕੇ ਸਾਡੀ ਕਿਰਪਾ ਇਹ ਅਰਦਾਸ ਹੈ, ਮਿੰਨਤ ਆ ਕਿ ਕਾਦੀਆਂ ਪੁਲਿਸ ਨੂੰ ਤੇ ਸਾਡੀ ਸੁਣਾਈ ਕੀਤੀ ਜਾਏ।
ਇੱਕ ਭੈਣ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਿਹੜੇ ਬਿਆਨ ਦਿੱਤੇ ਸੀ, ਜਦੋਂ ਅੱਜ ਬਿਆਨਾਂ ਦੀ ਕਾਪੀ ਰਿਸੀਵਿੰਗ ਜਿਹੜੀ ਮਿਲਦੀ ਹੈ, ਉਹ ਉਹ, ਅ, ਮਤਲਬ ਦਰੁਸਤ ਨਹੀਂ ਹੈ। ਤਾਂ ਭੈਣ ਵੱਲੋਂ ਕਿਹਾ ਗਿਆ ਕਿ ਮੈਂ ਹੱਕੀ ਬੱਕੀ ਰਹਿ ਗਈ ਜਦੋਂ ਉਹ ਆਪਣੇ ਬਿਆਨ ਹੀ ਪੜ੍ਹੇ, ਉਹ ਗਲਤ ਹੈ।
ਹਾਂ ਜੀ।
ਉਹਦੇ ਵਿੱਚ ਕੀ ਕਹਿਣਾ ਚਾਹੁੰਦੇ?
ਜੀ ਸਰ, ਅਸੀਂ ਨਾ ਜਦੋਂ ਬਿਆਨ ਲਏ ਆ ਨਾ, ਜਿਸ ਟਾਈਮ ਇਹਨਾਂ ਨੂੰ ਬਿਆਨ ਦਿੱਤੇ ਸੀ, ਉਹ ਟਾਈਮ ਮੈਂ ਕੋਲ ਹਾਂ। ਜੋ ਬਿਆਨ ਅਸੀਂ ਲਿਖਵਾਏ ਆ, ਉਹ ਬਿਆਨ ਨਹੀਂ ਦਿੱਤੇ ਗਏ।
ਹੂੰ
ਗਲਤ ਇਹਨਾਂ ਨੇ ਆਪਣੇ ਵੱਲੋਂ, ਪੁਲਿਸ ਨੇ ਆਪਣੇ ਵੱਲੋਂ ਬਿਆਨ ਕਰਕੇ ਸਾਨੂੰ ਕਾਪੀ ਦਿੱਤੀ ਹੋਈ ਆ ਤੇ ਉਹਦੇ ਵਿੱਚ ਸਾਈਨ ਵੀ ਹੈ ਨਹੀਂ ਆ ਕੁੜੀ ਦੇ।
ਹੂੰ ਹੁਣ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨਾ, ਸਾਨੂੰ ਇਨਸਾਫ ਚਾਹੀਦਾ।
ਸੋ ਗੱਲਬਾਤ ਕੀਤੀ ਹੈ ਜਿੱਥੇ ਲੜਕੀ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਆਪਣੇ ਸਹੁਰਾ ਪਰਿਵਾਰ ਤੇ, ਉੱਥੋਂ ਰਿਸ਼ਤੇਦਾਰਾਂ ਵੱਲੋਂ, ਜਿਹੜੇ ਲੜਕੀ ਦੇ ਰਿਸ਼ਤੇਦਾਰ ਨੇ, ਉਹਨਾਂ ਵੱਲੋਂ ਇਲਜ਼ਾਮ ਜਿਹੜੇ ਆ ਉਹ ਥਾਣਾ ਕਾਦੀਆਂ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਉੱਤੇ ਵੀ ਲਗਾਏ ਜਾ ਰਹੇ ਨੇ। ਕਿਤੇ ਨਾ ਕਿਤੇ ਜਿਹੜੇ ਬਿਆਨ ਲੜਕੀ ਵੱਲੋਂ ਦਿੱਤੇ ਗਏ ਨੇ, ਉਹਨਾਂ ਵਿੱਚ ਵੀ ਹੇਰਫੇਰ ਜਿਹੜੀ ਕੀਤੀ ਗਈ। ਤੁਸੀਂ ਇਸ ਖਬਰ ਨੂੰ ਕਿੱਦਾਂ ਦੇਖਦੇ ਹੋ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਰੱਖ ਸਕਦੇ ਹੋ। ਸੋ ਹੋਰ ਵੀ ਅਪਡੇਟ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਆਪਣੇ ਸਹਿਯੋਗੀ ਰਾਜਨ ਰੰਧਾਵਾ ਦੇ ਨਾਲ ਮੈਂ ਰਾਜੇਸ਼ ਲੂਣਾ, KRT ਨਿਊਜ਼, ਗੁਰਦਾਸਪੁਰ।